ਇਸ ਪਰਿਵਾਰ ਦੇ ਨਾਲ ਇੱਕ ਅਜਿਹੀ ਦੁਖਦ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਮਾਂ-ਬਾਪ ਨੂੰ ਵੀ ਯਕੀਨ ਨਹੀਂ ਹੋਇਆ ਕਿ ਉਹਨਾਂ ਦਾ ਪੁੱਤ, ਜੋ ਕਿ ਚੰਗਾ ਭਲਾ ਘਰ ਤੋਂ ਤੁਰਿਆ ਸੀ, ਉਸ ਦੇ ਨਾਲ ਇੱਕ ਵੱਡਾ ਹਾਦਸਾ ਹੋ ਗਿਆ। ਪਤਾ ਲੱਗਿਆ ਕਿ ਜਿਸ ਸਮੇਂ ਉਹ ਖੇਤਾਂ ਨੂੰ ਪਾਣੀ ਲਾਉਣ ਦੇ ਲਈ ਜਾ ਰਿਹਾ ਸੀ ਤਾਂ ਉਸਨੇ ਨਹਿਰ ਦੇ ਕੋਲ ਪਹੁੰਚ ਕੇ ਜਦੋਂ ਮੋਟਰਸਾਈਕਲ ਨੂੰ ਮੋੜਿਆ ਤਾਂ ਅਚਨਚੇਤ ਹੀ ਉਸ ਦਾ ਮੋਟਰਸਾਈਕਲ ਪਾਣੀ ਦੇ ਵਿੱਚ ਜਾ ਡਿੱਗਿਆ। ਪਾਣੀ ਦੇ ਵਿੱਚ ਡਿੱਗਣ ਤੋਂ ਬਾਅਦ ਉਸ ਮੁੰਡੇ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚ ਹੈ, ਜਿਨ੍ਹਾਂ ਨੂੰ ਇਹ ਸਮਝ ਨਹੀਂ ਲੱਗ ਪਾ ਰਹੀ ਕਿ ਆਖਿਰਕਾਰ ਇਹ ਕੀ ਵਾਪਰ ਗਿਆ। ਅਬੋਹਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਵਾਨ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਦੇ ਵੱਲੋਂ ਆਰਥਿਕ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ ਅਤੇ ਦੱਸਿਆ ਗਿਆ ਕਿ ਕਿੰਜ ਖੇਤਾਂ ਨੂੰ ਪਾਣੀ ਲਾਉਣ ਜਾਂਦੇ ਸਮੇਂ ਇਹ ਸਾਰਾ ਹਾਦਸਾ ਹੋਇਆ।
ਮਲਕੀਤ ਸਿੰਘ ਜੀ, ਕੀ ਲੱਗਦੇ ਸੀ ਜਿਹਦੀ ਡੈਥ ਹੋਈ ਹੈ ਤੁਹਾਡੀ?
ਇਹ ਜੀ ਆਪਣਾ ਇਹਨਾਂ ਦਾ ਮੈਂ ਪ੍ਰਾਹੁਣਾ ਛੋਟਾ ਲੱਗਦਾ ਸਾਲਾ।
ਕੀ ਗੱਲ ਕੀ ਹੋਈ ਜੀ?
ਜੀ, ਇਹ ਲੱਗੇ ਸੀਗੇ ਆਪਣੇ ਕਿਸੇ ਸੀਰੀ ਨਾਲ, ਆਪਣੇ ਜ਼ਿਮੀਂਦਾਰ ਵੱਲੇ, ਤੇ ਰਾਤ ਦੇ ਕਿਨਾਰੇ ਨਹਿਰ ਤੇ ਆਈ ਜਾਂਦੇ ਸੀਗੇ, ਪਾਣੀ ਦੀ ਵਰੀ ਸੀਗੀ ਤੇ ਨਹਿਰ ਤੋਂ ਕਿਨਾਰੇ ਤੋਂ ਮੋੜਨ ਲੱਗੇ ਸੀਗੇ ਪੁਲ ਤੋਂ, ਤੇ ਨਹਿਰ ਦੇ ਵਿੱਚ ਡਿੱਗ ਪਏ ਸੀਗੇ ਤੇ ਡਿੱਗਣ ਕਾਰਨ ਮੌਤ ਹੋ ਗਈ।
ਠੀਕ ਹੈ।
ਮੋਟਰਸਾਈਕਲ ਵਿੱਚ ਡਿੱਗਿਆ ਜੀ।
ਨਹਿਰ ਦੇ ਵਿੱਚ ਹੀ ਡਿੱਗਿਆ ਮੋਟਰਸਾਈਕਲ?
ਹਾਂਜੀ।
ਤੁਹਾਡਾ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ ਦੀ ਡੈਥ ਹੋਈ ਹੈ, ਕੀ ਨਾਂ ਸੀ ਉਹਦਾ?
ਸੁਖਦੇਵ ਸਿੰਘ ਜੀ।
ਕੀ ਗੱਲ ਕੀ ਹੋਈ ਜੀ?
ਜੀ, ਉਹ ਨਹਿਰ ਕਿਨਾਰੇ ਜਾ ਰਿਹਾ ਸੀਗਾ।
ਅੱਛਾ ਜੀ।
ਤੇ ਅਚਾਨਕ ਪੁਲ ਤੋਂ ਮੋਟਰਸਾਈਕਲ ਮੋੜਨ ਲੱਗਿਆ ਜੀ।
ਅੱਛਾ ਜੀ।
ਤੇ ਪਾਣੀ ਦੀ ਵਾਰੀ ਲਾਉਣੀ ਸੀਗੀ ਜੀ।
ਅੱਛਾ ਜੀ।
ਉਹ ਅਚਾਨਕ ਮੋਟਰਸਾਈਕਲ ਤਿਲਕ ਗਿਆ, ਨਹਿਰ 'ਚ ਡਿੱਗ ਪਿਆ ਜੀ ਤੇ ਇਸ ਕਰਕੇ ਉਹਦੀ ਮੌਤ ਹੋ ਗਈ।
ਤੇ ਫਿਰ ਕਦੋਂ ਡੈੱਡ ਬੋਡੀ ਮਿਲੀ ਜਾਂਦੀ ਅੱਜ?
ਅੱਜ ਸਾਨੂੰ ਮਿਲੀ ਸੀ ਜੀ, 2 ਕੁ ਵਜੇ ਮਿਲੀ ਸੀਗੀ ਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੁਆਵਜ਼ੇ ਦੀ ਮੰਗ ਕਰਨੇ ਹਾਂ। ਗਰੀਬ ਪਰਿਵਾਰ ਦਾ ਬੇਟਾ, ਪਰ ਤਿੰਨ ਬੱਚੇ ਨੇ ਉਹਦੇ ਤੇ ਮਜ਼ਦੂਰੀ ਕਰਦਾ ਸੀਗਾ ਜੀ, ਤੇ ਉਹਨੂੰ ਕੋਈ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਵੇ।
ਕਿਵੇਂ ਮੌਤ ਹੋਈ ਹੈ ਲੜਕੇ ਦੀ ਜਿਹੜਾ ਲੈ ਕੇ ਸ਼ਵ ਆਏ ਹੋ ਜੀ?
ਤੇ ਕੱਲ੍ਹ ਸ਼ਾਮ ਨੂੰ ਮੋਟਰਸਾਈਕਲ ਤੇ ਆਪਦਾ ਘਰ ਦਾ ਸਮਾਨ ਲੈਣ ਗਿਆ ਸੀਗਾ, ਭਾਗਸਰ ਨਹਿਰ ਦੇ ਵਿੱਚ ਜਾ ਕੇ ਮੋਟਰਸਾਈਕਲ ਥੱਲੇ ਡਿੱਗ ਪਿਆ ਤੇ ਅੱਜ ਇਹਦੀ ਡੈੱਡ ਬੋਡੀ ਮਿਲ ਗਈ ਹੈ। ਇਹ ਸੁਖਦੇਵ ਸਿੰਘ ਸਨ of Chhinder Singh ਵਾਸੀ ਭਾਗਸਰ, ਜਿਹਦੀ ਪਾਣੀ ਡੁੱਬਣ ਨਾਲ ਮੌਤ ਹੋ ਗਈ ਹੈ।